ਨੰਬਰ ਨੰਬਰ ਹੈ ਨਹੀਂ ਤੇਰੇ ਵਾਲੇ ਤੇ?
ਆਰਸੀ ਹੈਗੀ? ਆਰਸੀ ਦੀ
अभी ये तो नई गाड़ी है, नई गाड़ी।
ਹੈ? ਇਹ ਨਈ ਗਾੜੀ ਹੈ। ਆ ਡੇਢ ਸਾਲ ਹੋ ਗਈ ਗੱਡੀ ਨੂੰ, ਟਾਇਰ ਖਤਮ ਹੋ ਗਏ ਗੱਡੀ ਦੇ, ਹਾਲੇ ਇਹਨਾਂ ਵਾਸਤੇ ਨਵੀਂ ਗੱਡੀ ਹੈ।
ਮੀਟਰ ਦਾ ਵੀ ਉੱਡ ਗਿਆ ਤੇਰੇ ਦਾ ਤਾਂ ਰੰਗ।
ये बॉन्ड हो गई थी, अभी कल छुड़ा कर लेकर आए हैं उस्ताद जी।
ਕਿਸ ਅੱਛਾ ਬੌਂਡ? ਉਹ ਖੁਦ ਕਹਿ ਰਿਹਾ ਮੇਰੀ ਗੱਡੀ ਬੌਂਡ ਹੋਈ ਹੈ, ਫਿਰ ਮੈਂ ਛੁਡਾ ਕੇ ਲਾਇਆ, ਹੁਣ ਫਿਰ ਚਲਾਈ ਜਾ ਰਿਹਾ। ਕੋਈ ਡਾਕੂਮੈਂਟਸ ਨਹੀਂਗਾ ਉਹਦੇ ਕੋਲ।
ਕੰਮ ਕਰਤਾ ਸੀ ਮਾੜਾ ਜਿਹਾ ਅੱਗੇ ਤੋਂ ਤਾਂ ਟੱਕਰ ਇਹਨੇ ਵੀ ਮਾਰਤੀ ਸੀ।
ਤੁਹਾਡੇ ਮੈਂ ਕਹਿੰਦਾ ਲਾਈਵ ਲਾਈਵ ਡੈਮੋ ਆ, ਲਾਈਵ ਇਹ ਹਾਲ ਹੈ। ਈ ਰਿਕਸ਼ਾ ਦੇ ਵਿੱਚ ਵੀ ਸਮਾਨ, ਉੱਪਰ ਵੀ ਸਮਾਨ, ਡੱਡੂ ਬੈਠਣ ਦੀ ਜਗ੍ਹਾ ਹੈ ਨਹੀਂਗੀ। ਹੁਣ ਪ੍ਰਸ਼ਾਸਨ ਨੂੰ ਜਾਗ ਆਈ ਹੈ ਜਦੋਂ ਇਹ ਹਾਦਸਾ ਹੋ ਗਿਆ। ਕੱਲ ਉਹਨਾਂ ਦੀ ਡੈਥ ਹੋਈ ਹੈ, ਅੱਜ ਉਹਨਾਂ ਦਾ ਸੰਸਕਾਰ ਹੈ। ਅਸੀਂ ਉਹੀ ਦਿਖਾਇਆ ਸੀਗਾ ਪ੍ਰਸ਼ਾਸਨ ਨੂੰ ਵੀ ਆਹ ਦੇਖੋ, ਅੱਠ ਅੱਠ ਸਵਾਰੀਆਂ ਇੱਥੇ, ਅੱਠ ਅੱਠ ਸਾਲ ਦਾ ਬੱਚਾ ਈ ਰਿਕਸ਼ਾ ਚਲਾ ਰਿਹਾ, ਜਿਹਦਾ ਅੱਗੇ ਪਿੱਛੇ ਨੰਬਰ ਹੀ ਹੈ ਨਹੀਂਗਾ। ਮੇਰੇ ਹਿਸਾਬ ਨਾਲ ਟਰਾਈ ਸਿਟੀ ਦੇ ਵਿੱਚ ਡੇਢ ਲੱਖ ਈ ਰਿਕਸ਼ਾ ਹੈ। ਇੱਥੇ ਕਲੋਨੀਆਂ ਦੇ ਵਿੱਚ ਇੱਕ ਇੱਕ ਬੰਦੇ ਨੇ ਪੰਜ ਪੰਜ ਛੇ ਛੇ ਸੌ ਈ ਰਿਕਸ਼ਾ ਪਾਇਆ ਹੋਇਆ ਹੈ, ਕਿਰਾਏ ਤੇ ਦੇ ਦਿੰਦੇ ਨੇ। ਆਹ ਦੇਖੋ, ਆਹ ਜੁਗਾੜੀ ਬਣਾਈ ਫਿਰਦੇ ਨੇ। ਉਹ ਸਾਹਮਣੇ ਵੇਖ ਲਓ ਜੀ, ਉਹ ਕੱਛਾ, ਉਹ ਵੇਖੋ ਜੀ, ਕੱਛਾ ਪਾ ਕੇ ਈ ਰਿਕਸ਼ਾ ਚੱਲਦਾ ਪਿਆ। ਕਿ ਆਪਾਂ ਇਹਨੂੰ ਆਪਾਂ ਇਹਨੂੰ ਸਮਾਰਟ ਸਿਟੀ ਕਹਿ ਸਕਦੇ ਹਾਂ? ਆਹ ਹੈ ਸਾਡਾ ਸਮਾਰਟ ਸਿਟੀ। ਪਰ ਥੱਲੇ ਮੈਂ ਕਹਿੰਦਾ ਬੁਰਾ ਹਾਲ ਹੈ। ਆਹ ਇਹਦਾ ਨੰਬਰ ਨਹੀਂ ਆਇਆ ਹੱਲੇ। ਆਹ ਦੇਖੋ, ਸਾਹਮਣੇ ਚੱਲੀ ਜਾਂਦਾ ਜੀ ਬਿਨਾ ਬਿਨਾ ਨੰਬਰ ਤੋਂ ਜੀ, ਇੱਧਰ ਉੱਧਰ ਲੱਗੇ। ਆਹ ਹੁਣ ਰੋਂਗ ਸਾਈਡ ਜਾਊਗਾ। ਆਹ ਦੇਖੋ, ਆਹ ਰੋਂਗ ਸਾਈਡ ਹੈਗਾ। ਤੁਹਾਡੇ ਇਸ ਤਰ੍ਹਾਂ ਦਾ ਬਹੁਤ ਹਾਦਸੇ ਹੋ ਰਹੇ ਨੇ। ਇਹਨਾਂ ਨੇ ਕੋਈ ਲਾਈਟ ਤੇ ਨਹੀਂ ਰੁਕਣਾ। ਆ ਲਓ ਜੀ, ਆ ਨੰਬਰ ਹੈ ਨਹੀਂਗਾ। ਘੱਟੋ ਘੱਟ ਡੇਢ ਸਾਲ ਪੁਰਾਣਾ ਈ ਰਿਕਸ਼ਾ ਹੈ, ਚਾਰ ਸਵਾਰੀਆਂ ਬੈਠੇ ਨੇ। ਅੱਗੇ ਤੁਸੀਂ ਦੇਖ ਸਕਦੇ ਹੋ, ਉਹਦੇ ਵੀ ਵਰਦੀ ਨਹੀਂ ਪਾਈ ਹੋਈ।
ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਇੱਕ ਸੀਸੀਟੀਵੀ ਫੁਟੇਜ ਆਈ ਸੀ ਜਿਸ 'ਚ ਐਮਵੀਆਈ ਰਵਿੰਦਰ ਸਿੰਘ, ਯਾਨੀ ਕਿ ਮੋਟਰ ਵਹੀਕਲ ਇੰਸਪੈਕਟਰ, ਜਦੋਂ ਇੱਕ ਈ ਰਿਕਸ਼ਾ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤਾਂ ਉਹ ਨਾਬਾਲਗ ਉਹਨਾਂ ਨੂੰ ਟੱਕਰ ਮਾਰਦਾ, ਜਿਸ ਤੋਂ ਬਾਅਦ ਕਈ ਦਿਨ ਹਸਪਤਾਲ 'ਚ ਹਾਲਾਂਕਿ ਉਹ ਦਾਖਲ ਰਹੇ ਪੀਜੀਆਈ, ਤਾਂ ਕੱਲ ਉਹਨਾਂ ਦੀ ਮੌਤ ਹੋ ਗਈ ਹੈ। ਬੜੀ ਦੁਖਦਾਈ ਇਹ ਖਬਰ ਸਾਹਮਣੇ ਆਈ। ਉਦੋਂ ਬਾਅਦ ਦੇ ਵਿੱਚ ਸਵਾਲ ਉੱਠਿਆ ਕਿ ਆਖਰ ਈ ਰਿਕਸ਼ਾ ਨੂੰ ਲੈ ਕੇ ਕਿੰਨੀ ਕੁ ਜ਼ਿਆਦਾ ਸੇਫਟੀ ਹੈ, ਤੇ ਦੂਜੇ ਪਾਸੇ ਗੱਲ ਇਹ ਵੀ ਬੱਚੇ ਚੱਕੀ ਫਿਰਦੇ ਨੇ। ਆ ਤੁਹਾਨੂੰ ਨਾਲ ਵੀਡੀਓ ਉਹ ਵੀ ਦਿਖਾ ਦਿੰਦੇ ਆ। ਅਨਿਲ ਨੇ ਸਾਡੇ ਨਾਲ, ਆਟੋ ਯੂਨੀਅਨ ਦੇ ਪ੍ਰਧਾਨ ਨੇ। ਅਨਿਲ ਜੀ, ਦੇਖਿਏ ਕਈ ਵੀਡੀਓ ਦੇਖੇ ਇਹੋ ਜਿਹੇ ਜਿਹਦੇ ਵਿੱਚ ਬੱਚੇ ਈ ਰਿਕਸ਼ਾ ਜਿਵੇਂ ਕਹੀਏ ਹੁਣ ਲਈ ਤਾਂ ਕੀ ਫਿਰਦੇ, ਘੜੀਸੀ ਫਿਰਦੇ ਆ। ਇਹਦੇ ਨਾਲ ਹਾਲਾਤ ਇਹ ਹੈ ਵੀ ਇੱਕ ਬੰਦੇ ਦੀ ਮੌਤ ਹੋ ਗਈ ਜਿਹੜਾ ਬੰਦਾ ਆਪਦੀ ਡਿਊਟੀ ਦੇ ਰਿਹਾ ਸੀਗਾ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਦੋਂ ਤੁਸੀਂ ਆਟੋ ਵਾਲਿਆਂ ਨੂੰ, ਹਾਲਾਂਕਿ ਵਰਦੀ ਦਾ ਚਲਾਨ ਵੀ ਹੈ, ਤੁਸੀਂ ਰੂਲ ਰੈਗੂਲੇਸ਼ਨ ਵੀ ਫੋਲੋ ਕਰਨੀ ਆ, ਈ ਰਿਕਸ਼ਾ ਨੂੰ ਲੈ ਕੇ ਆਖਰ ਤੁਹਾਡਾ ਵਿਰੋਧ ਕੀ ਰਹਿੰਦਾ? ਕਿਉਂਕਿ ਤੁਸੀਂ ਪਿੱਛੇ ਜੇ ਐਜੀਟੇਸ਼ਨ ਕਰਿਆ ਸੀਗਾ, ਉਹਦੇ 'ਚ ਵੀ ਇਹ ਮਸਲਾ ਚੱਕਿਆ।
ਅਸੀਂ ਉਹੀ ਦਿਖਾਇਆ ਸੀਗਾ ਪ੍ਰਸ਼ਾਸਨ ਨੂੰ ਵੀ ਆਹ ਦੇਖੋ, ਅੱਠ ਅੱਠ ਸਵਾਰੀਆਂ ਇੱਥੇ, ਅੱਠ ਅੱਠ ਸਾਲ ਦਾ ਬੱਚਾ ਈ ਰਿਕਸ਼ਾ ਚਲਾ ਰਿਹਾ, ਜਿਹਦਾ ਅੱਗੇ ਪਿੱਛੇ ਨੰਬਰ ਹੀ ਹੈ ਨਹੀਂਗਾ। ਹੁਣ ਤੁਸੀਂ ਇਸੇ ਰੋਡ ਤੇ ਖੜੇ ਹੋ, ਖੱਬੇ ਸੱਜੇ ਮਾੜਾ ਜਿਹਾ ਵੇਖੋ, ਤੁਸੀਂ ਆਪਣੇ ਕੈਮਰਾਮੈਨ ਨੂੰ ਕਹਿ ਸਕਦੇ ਹੋ ਵੀ ਆਹ ਕਿਸੇ ਦੇ ਵਰਦੀ ਪਾਈ ਹੋਈ ਹੈ। ਆਹ ਦੇਖਿਆ ਜੇ ਮਾੜਾ ਜਿਹਾ, ਹੈ ਕੋਈ ਵਰਦੀ?
ਕੋਈ ਤੁਸੀਂ ਆ ਐਦਾਂ ਹੀ ਚੱਲਣਗੇ, ਅੱਠ ਅੱਠ ਦਸ ਦਸ ਸਵਾਰੀਆਂ ਹੋਣਗੀਆਂ ਈ ਰਿਕਸ਼ਾ ਦੇ ਵਿੱਚ ਵੀ ਸਮਾਨ, ਉੱਪਰ ਵੀ ਸਮਾਨ, ਡੱਡੂ ਬੈਠਣ ਦੀ ਜਗ੍ਹਾ ਹੈ ਨਹੀਂਗੀ। ਹੁਣ ਪ੍ਰਸ਼ਾਸਨ ਨੂੰ ਜਾਗ ਆਈ ਹੈ ਜਦੋਂ ਇਹ ਹਾਦਸਾ ਹੋ ਗਿਆ। ਕੱਲ ਉਹਨਾਂ ਦੀ ਡੈਥ ਹੋਈ ਹੈ, ਅੱਜ ਉਹਨਾਂ ਦਾ ਸੰਸਕਾਰ ਹੈ। ਬੜੀ ਦੁਖਦਾਈ ਘਟਨਾ ਹੈ। ਇਸ ਕਲਾਗ੍ਰਾਮ ਤੇ ਉਹ ਗੱਡੀਆਂ ਪਾਸਿੰਗ ਦੀ ਵੀ ਡਿਊਟੀ ਸੀਗੀ। ਇੱਕ ਐਮਵੀਆਈ ਇੰਸਪੈਕਟਰ ਜਿਹੜਾ ਹੈ, ਜਿਵੇਂ ਇਲੀਗਲ ਜਿਹੜੇ ਚੱਲਦੇ ਪਏ ਨੇ ਉਹਨਾਂ ਤੇ ਵੀ ਐਕਸ਼ਨ ਲੈਂਦੇ ਸੀ, ਕਾਰਵਾਈ ਕਰਦੇ ਸੀ। ਸਾਨੂੰ ਆਟੋ ਵਾਲੇ ਤਾਂ ਕਹਿ ਦੇਣਗੇ ਯੂਨੀਫਾਰਮ ਪਾਓ, ਪਰਮਿਟ ਲਿਆਓ, ਇੰਸ਼ੋਰੈਂਸ ਲਿਆਓ, ਲੇਕਿਨ ਚੰਡੀਗੜ੍ਹ ਦੇ ਵਿੱਚ ਲੁਧਿਆਣਾ, ਪਟਿਆਲਾ, ਪਤਾ ਨਹੀਂ ਕਿੱਥੋਂ ਕਿੱਥੋਂ ਨੰਬਰ ਦੇ ਮੋਟਰਸਾਈਕਲ ਚੱਲਦੇ, ਆਪਣਾ ਬਾਈਕ ਜਿਹੜੇ ਹੈਗੇ ਨੇ ਉਹ ਵੀ ਚੱਲਦੇ ਪਏ ਨੇ, ਮੋਟਰਸਾਈਕਲ ਵੀ ਚੱਲਦੇ ਪਏ ਨੇ, ਪਲੱਸ ਇਹ ਹੁਣ ਈ ਰਿਕਸ਼ਾ ਚੱਲੀ ਜਾਂਦਾ ਹੈ।
ਈ ਰਿਕਸ਼ਾ ਦੇਖਿਆ ਜਾਵੇ ਜਿਹੜੇ ਹਿਸਾਬ ਦੇ ਨਾਲ ਤਦਾਰ ਵਧੀਆ, ਕੋਸ਼ਿਸ਼ ਤਾਂ ਇਹ ਸੀ ਵੀ ਜਿਹੜੇ ਜਿਵੇਂ ਕਹਿ ਦਈਏ ਗ੍ਰੀਨ ਪਲੇਟਾਂ ਆਖਰ ਵੱਧ ਤੋਂ ਵੱਧ ਹੋਣ ਤਾਂ ਕਿ ਪੋਲਿਊਸ਼ਨ ਨਾ ਹੋਵੇ, ਪਰ ਗੱਲ ਹੈ ਵੀ ਹਾਦਸਿਆਂ ਦਾ ਕਾਰਨ ਬਣਨ ਲੱਗ ਗਏ ਨੇ ਹੁਣ।
ਸਰ ਵੱਧ ਤੋਂ ਵੱਧ ਹੋਣ ਤੁਹਾਡੀ ਗੱਲ ਠੀਕ ਹੈ, ਪਰ ਇੰਨੇ ਵੱਧ ਵੀ ਨਾ ਹੋਣ ਕਿ ਜਗ੍ਹਾ ਹੀ ਨਾ ਹੋਵੇ। ਇੰਨੇ ਵੱਧ ਵੀ ਨਾ ਕਰੋ ਨਾ। ਹੁਣ ਇੱਥੇ ਘੱਟੋ ਘੱਟ ਮੇਰੇ ਹਿਸਾਬ ਨਾਲ ਟਰਾਈ ਸਿਟੀ ਦੇ ਵਿੱਚ ਡੇਢ ਲੱਖ ਈ ਰਿਕਸ਼ਾ ਹੈ। ਇੱਥੇ ਕਲੋਨੀਆਂ ਦੇ ਵਿੱਚ ਇੱਕ ਇੱਕ ਬੰਦੇ ਨੇ ਪੰਜ ਪੰਜ ਛੇ ਛੇ ਸੌ ਈ ਰਿਕਸ਼ਾ ਪਾਇਆ ਹੋਇਆ, ਕਿਰਾਏ ਤੇ ਦੇ ਦਿੰਦੇ ਨੇ। ਆਹ ਦੇਖੋ, ਆਹ ਜੁਗਾੜੀ ਬਣਾਈ ਫਿਰਦੇ ਨੇ। ਉਹ ਸਾਹਮਣੇ ਵੇਖ ਲਓ ਜੀ, ਉਹ ਕੱਛਾ, ਉਹ ਵੇਖੋ ਜੀ, ਕੱਛਾ ਪਾ ਕੇ ਈ ਰਿਕਸ਼ਾ ਚੱਲਦਾ ਪਿਆ। ਕਿ ਆਪਾਂ ਇਹਨੂੰ ਆਪਾਂ ਇਹਨੂੰ ਸਮਾਰਟ ਸਿਟੀ ਕਹਿ ਸਕਦੇ ਹਾਂ? ਆਹ ਹੈ ਸਾਡਾ ਸਮਾਰਟ ਸਿਟੀ। ਆਹ ਪਿੱਛੇ ਵੇਖ ਲਓ, ਇੱਕ ਇੱਕ ਈ ਰਿਕਸ਼ਾ ਦੇ ਆਹ ਵੇਖੋ ਪਿੱਛੇ ਜੁਗਾੜੂ ਹੈਗਾ ਉੱਪਰ ਥੱਲੇ, ਮੈਂ ਕਹਿੰਦਾ ਬੁਰਾ ਹਾਲ ਹੈ।
ਨਾਲ
ਆਹ ਇਹਦਾ ਨੰਬਰ ਨਹੀਂ ਆਇਆ ਹੱਲੇ, ਆਹ ਦੇਖੋ ਸਾਹਮਣੇ ਚੱਲੀ ਜਾਂਦਾ ਜੀ ਬਿਨਾ ਬਿਨਾ ਨੰਬਰ ਤੋਂ ਹੀ ਇੱਧਰ ਉੱਧਰ ਲੱਗੇ।
ਆਹੋ ਜੀ, ਟੱਕਰ ਮਾਰ ਕੇ ਪਛਾਣ ਵੀ ਨਹੀਂ ਹੋਣੀ।
ਆਹ ਹੁਣ ਰੋਂਗ ਸਾਈਡ ਜਾਊਗਾ, ਆਹ ਦੇਖੋ, ਆਹ ਰੋਂਗ ਸਾਈਡ ਹੈਗਾ ਤੁਹਾਡੇ। ਇਸ ਤਰ੍ਹਾਂ ਬਹੁਤ ਹਾਦਸੇ ਹੋ ਰਹੇ ਨੇ। ਇਹਨਾਂ ਨੇ ਕੋਈ ਲਾਈਟ ਤੇ ਨਹੀਂ ਰੁਕਣਾ ਕਿਸੇ ਪਾਸੇ ਵੀ। ਮਤਲਬ ਕਹਿਣ ਦਾ ਹੈਗਾ ਅੱਜ ਇੰਨੀ ਤਾਦਾਦ ਵੱਧ ਚੁੱਕੀ ਹੈ ਈ ਰਿਕਸ਼ਾ ਦੀ ਕਿ ਆਟੋ ਤੇ ਕੈਬ ਨਾਲੋਂ ਤਿੰਨ ਗੁਣਾ ਜ਼ਿਆਦਾ ਈ ਰਿਕਸ਼ਾ ਹੈ।
ਫਿਰ ਚਲਾਨ ਇਹਨਾਂ ਦੇ ਨਹੀਂ ਹੁੰਦੇ? ਇਹਨਾਂ ਦੇ ਵੀ ਤਾਂ ਚਲਾਨ ਪੁਲਿਸ ਰੋਕਦੀ,
ਇਹਨਾਂ ਨੂੰ ਨੋਟੀਫਿਕੇਸ਼ਨ ਕੱਢਿਆ ਹੋਇਆ ਵੀ ਤੁਸੀਂ ਮੱਧੇ ਮਾਰਗ ਤੇ ਐਨਐਚ ਤੇ ਨਹੀਂ ਚੱਲ ਸਕਦੇ।
ਯਾਨੀ ਕਿ ਜਿਹੜੇ ਵੱਡੇ ਹਾਈਵੇ ਨੇਗੇ, ਨੈਸ਼ਨਲ ਹਾਈਵੇ, ਇਹਨਾਂ ਤੇ ਨਹੀਂ ਚੱਲੋ,
ਨਹੀਂ, ਆਰਡਰ ਹੀ ਨਹੀਂ ਹੈ, ਮੋਟਰ ਵਹੀਕਲ ਐਕਟ ਦੇ ਵਿੱਚ ਆਉਂਦੇ ਨਹੀਂ। ਹੁਣ ਦਿੱਲੀ ਨੇ ਇੱਕ ਸਿਸਟਮ ਬਣਾਇਆ ਹੈ, ਜਿਹੜਾ ਈ ਰਿਕਸ਼ਾ ਦੇ ਅੱਗੇ ਪਿੱਛੇ ਨੰਬਰ ਹੈ ਨਹੀਂਗਾ, ਉਹਨਾਂ ਨੂੰ ਤਾਂ ਉਹ ਬੁਲਡੋਜ਼ਰ ਚਲਾ ਕੇ ਸਮਾਪਤ ਕਰੀ ਜਾਂਦੇ ਨੇ। ਇੱਕ ਹੋਰ ਆ ਗਿਆ, ਆ ਲਓ ਜੀ, ਨੰਬਰ ਹੈਗਾ ਜੀ, ਆ ਸਾਹਮਣੇ ਤੁਹਾਡੇ, ਨਾ ਯੂਨੀਫਾਰਮ ਹੈ ਨਾ ਨੰਬਰ ਹੈ ਜੀ, ਬਸ ਇਦਾਂ ਹੀ ਹੈ।
ਬਸ ਚਲਾਓ ਤੇ ਲਿਆਓ।
ਇਹਨਾਂ ਦਾ ਕੋਈ ਖਰਚਾ ਨਹੀਂ ਹੈ, ਕੋਈ ਟੈਕਸ ਨਹੀਂਗਾ, ਕੋਈ ਕੁਛ ਨਹੀਂਗਾ। ਆ ਇੱਕ ਹੋਰ ਆ ਗਿਆ ਜੀ। ਮਤਲਬ ਤੁਸੀਂ ਇੱਥੇ ਮੈਂ ਕਹਿੰਦਾ ਤੁਹਾਡੀ ਗਿਣਤੀ ਖਤਮ ਹੋ ਜਾਣੀ ਹੈ। ਆ ਲਓ ਜੀ, ਆ ਨੰਬਰ ਹੈ ਨਹੀਂਗਾ, ਘੱਟੋ ਘੱਟ ਡੇਢ ਸਾਲ ਪੁਰਾਣਾ ਈ ਰਿਕਸ਼ਾ ਹੈ, ਚਾਰ ਸਵਾਰੀਆਂ ਬੈਠੇ ਨੇ। ਅੱਗੇ ਤੁਸੀਂ ਦੇਖ ਸਕਦੇ ਹੋ ਉਹਦੇ ਵੀ ਵਰਦੀ ਨਹੀਂ ਪਾਈ ਹੋਈ।
ਇਹ ਤਾਂ ਫਿਰ ਜੇ ਦੇਖਿਆ ਜਾਵੇ ਜਿਹੜੇ ਹਿਸਾਬ ਦੇ ਨਾਲ, ਜੇ ਕੱਲ ਨੂੰ ਕਹਿਣ ਦਾ ਮਤਲਬ ਇਹ ਠੀਕ ਹੈ ਵੀ ਜਿੱਥੇ ਦਾ ਪਤਾ ਲੱਗ ਗਿਆ, ਜਿਵੇਂ ਉਰੇ ਸੀਸੀਟੀਵੀ ਆ ਗਈ, ਚਲੋ ਪਛਾਣ ਹੋ ਗਈ, ਅਦਰਵਾਈਜ਼ ਤਾਂ ਇਹਨਾਂ ਨੂੰ ਲੱਭਣਾ ਵੀ ਮੁਸ਼ਕਲ ਹੋ ਜਾਣਾ ਕਿਉਂਕਿ ਇੱਕੋ ਜਿਹੀ ਤੁਰੇ ਫਿਰਦੇ ਨੇ।
ਬਹੁਤ ਮੈਂ ਉਹ ਬੰਦਾ ਜਿਹੜਾ ਸੀ ਸ਼ਾਸਤਰੀ ਨਗਰ ਦਾ ਸੀਗਾ, ਨਾਬਾਲਿਗ ਬੱਚਾ ਸੀਗਾ ਜਿਹੜਾ ਚਲਾ ਰਿਹਾ ਸੀਗਾ। ਉਸ ਤਰ੍ਹਾਂ ਦੀਆਂ ਸਾਡੇ ਕੋਲ ਸੈਂਕੜੋ ਵੀਡੀਓ ਪਈਆਂ ਨੇ ਜਿਹੜੇ ਅਸੀਂ ਪ੍ਰਸ਼ਾਸਨ ਨੂੰ ਤੁਹਾਨੂੰ ਵੀ ਦੱਸਿਆ ਵੀ ਆਹ ਦੇਖੋ ਜੀ ਬਿਨਾਂ ਨੰਬਰ ਤੋਂ।
ਇਹ ਫਿਰ ਇਹਨਾਂ ਦੇ ਜਿਵੇਂ ਬੜਾ ਆਓ ਇੱਧਰ ਨੂੰ ਦਿਖਾ ਦਈਏ, ਇਹ ਇਹਨਾਂ ਦੇ ਫਿਰ ਸਟਾਪੇਜ ਬਣੇ ਹੋਏ ਨੇ ਜਾਂ ਵੈਸੇ ਹੀ ਐਂ ਖੜੇ ਨੇ?
ਨਹੀਂ ਨਹੀਂ, ਇਹ ਸਟਾਪ ਇਹ ਨਹੀਂ, ਇੱਥੇ ਇੱਥੇ ਨਹੀਂ ਖੜ ਸਕਦੇ, ਇਹਨਾਂ ਨੂੰ ਰਾਈਟ ਹੀ ਨਹੀਂ ਗਾ ਇਹ ਖੜੇ ਹੋ ਜਾਣ।
ਨੰਬਰ ਤਾਂ ਇਹਦੇ ਵੀ ਨਹੀਂ ਲੱਗਦਾ,
ਸਾਹਮਣੇ।
ਨੰਬਰ ਤਾਂ ਇਹਦੇ ਕੋਲ ਵੀ ਨਹੀਂ ਦਿੰਦਾ। ਹੁਣ ਗੱਲ ਇਹ ਹੈ ਵੀ ਜਦੋਂ ਹਾਈਵੇਆਂ ਦੇ ਉੱਤੇ ਖੜੇ ਨੇ ਤਾਂ ਹਾਈਵੇਆਂ ਦੇ ਉੱਤੇ ਲਾਇਆ ਜਾ ਸਕਦਾ ਅੰਦਾਜ਼ਾ ਕਿ ਕਿਹੋ ਜਿਹੇ ਹਾਲਾਤ ਨੇ ਜਿਹੜੇ ਉਹ ਬਣੇ ਪਏ ਨੇ। ਹੁਣ ਗੱਲ ਇਹ ਹੈ ਵੀ ਜਦੋਂ ਤੁਸੀਂ ਆਓਗੇ ਸੜਕਾਂ ਤੇ, ਹੁਣ ਤੁਸੀਂ ਲਾਓ ਵੀ ਨੰਬਰ ਇਹਨੇ ਆਪਦੇ ਆਪ ਇੱਕ ਲਾਇਆ ਹੋਇਆ ਹੈ, ਉਦੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਸਵਾਰੀਆਂ ਚੱਕਣੀਆਂ ਨੇ ਤੇ ਪਹੁੰਚ ਜਾਣਾ। ਕਿਹਦਾ ਬਈ ਇਹ? ਉਹ ਕਿਹਦਾ ਇਹ?
ਆਪਣਾ ਨੰਬਰ ਨੰਬਰ ਹੈ ਨਹੀਂ ਤੇਰੇ ਵਾਲੇ ਤੇ?
ਆਰਸੀ ਹੈਗੀ? ਆਰਸੀ ਦੀ
अभी ये तो नई गाड़ी है,
ਹੈ?
ਹੈ
ਇਹ ਨਈ ਗਾੜੀ ਹੈ।
नई गाड़ी।
ਆ ਡੇਢ ਸਾਲ ਹੋ ਗਈ ਗੱਡੀ ਨੂੰ, ਟਾਇਰ ਖਤਮ ਹੋ ਗਏ ਗੱਡੀ ਦੇ, ਹਾਲੇ ਇਹਨਾਂ ਵਾਸਤੇ ਨਵੀਂ ਗੱਡੀ ਹੈ।
ਮੀਟਰ ਦਾ ਵੀ ਉੱਡ ਗਿਆ ਤੇਰੇ ਦਾ ਤਾਂ ਰੰਗ।
ਆ ਦੇਖ, ਕੀ ਗੱਲ ਜਾ
ਨਹੀਂ ਲੱਗਦਾ
नंबर भैया,
ਰਹੇ ਹੋ?
ਨਹੀਂ ਵੀ ਕੱਲ ਨੂੰ ਲੱਭੂ ਕਿਹੜਾ ਤੈਨੂੰ?
हेलो हेलो सर, नंबर का
नंबर प्लेट आ गया उस्ताद जी,
गाड़ी के नंबर प्लेट का है?
ਇਹ ਇਹ ਹਾਲ ਹੈ ਤੁਹਾਡੇ ਸਾਹਮਣੇ ਲਾਈਵ।
ਨਹੀਂ, ਇਹਨੂੰ ਲੱਭੂ ਲੱਭੂਗਾ ਕਿਵੇਂ ਕੱਲ ਨੂੰ ਜੇ ਤੈਨੇ ਕੋਈ ਹਾਦਸਾ ਕਰਤਾ? ਤੈਨੂੰ ਲੱਭੂਗਾ ਕਿਵੇਂ ਅਗਲਾ?
ये बॉन्ड हो गई थी।
चलान वगैरह होते हैं आपके सर गाड़ी वाले?
ਬਿਲਕੁਲ, ਉਹ ਦੇਖੋ ਤੁਸੀਂ, ਆਖਰ ਪਿੱਛੇ ਲਿਖਿਆ ਵੀ ਹੋਇਆ ਵੀ ਹੋਰ ਵੀ ਤਾਂ
हाँ तो सुनो, केड़ी जल्दी पड़ी जाने की लाइसेंस है?
ਆਰਸੀ ਹੈ? ਆਰਸੀ
आरसी है, नंबर प्लेट
ਦੇਖੋ, ਜਵਾਕ ਵੀ ਪੁੱਛ ਰਿਹਾ ਤਾਂ ਉਹ
दिखा दो, दिखा दो, आरसी दिखा दो।
भी है, सब कुछ है। ये बॉन्ड हो गई थी, अभी कल छुड़ा कर लेकर आए हैं उस्ताद जी।
किस लिए? अच्छा, बॉन्ड किस लिए हुई थी? बॉन्ड किसको हुई थी?
वो आ, हमारे पास नहीं नहीं कुछ भी नहीं था, कुछ भी नहीं था, कुछ नहीं था यार।
ओवरलोड था? हाँ, कुछ भी नहीं था, डॉक्यूमेंट था ही नहीं।
ਯਾਨੀ ਕਿ ਜੇ ਥੋੜਾ ਜਿਹਾ ਅੱਗੇ ਤੁਸੀਂ ਖੜੇ ਹੁੰਦੇ ਤਾਂ ਇਹਨੇ ਉਰੇ ਵੀ ਟੱਕਰ ਮਾਰਤੀ ਸੀਗੀ।
ਮਤਲਬ ਬੰਦਾ ਬੌਂਡ ਹੋ ਗਈ ਗੱਡੀ,
ਕਹਿਣ ਦਾ ਮਤਲਬ ਜਵਾਕਾਂ ਨੂੰ ਵੀ ਪਤਾ ਹੈ ਵੀ ਆਖਰ ਪੁੱਛ ਰਹੀ ਹੈ ਵੀ ਬਾਈ ਜਦ ਕੋਈ ਜੀ।
ਗੱਡੀ ਬੌਂਡ ਹੋਈ ਉਹਦੀ, ਉਹ ਖੁਦ ਕਹਿ ਰਿਹਾ ਮੇਰੀ ਗੱਡੀ ਬੌਂਡ ਹੋਈ ਹੈ, ਫਿਰ ਮੈਂ ਛੁਡਾ ਕੇ ਲੈ ਆਇਆ, ਹੁਣ ਫਿਰ ਚਲਾਈ ਜਾ ਰਿਹਾ, ਕੋਈ ਡਾਕੂਮੈਂਟਸ ਨਹੀਂਗਾ ਉਹਦੇ ਕੋਲ।
ਹੂੰ ਉਹ ਤਾਂ ਇੱਕ ਉਹਦੇ ਵਾਲੀ ਕੰਮ ਕਰਤਾ ਸੀ, ਮਾੜਾ ਜਿਹਾ ਅੱਗੇ ਹੋਏ ਤਾਂ ਟੱਕਰ ਇਹਨੇ ਵੀ ਮਾਰਤੀ ਸੀ।
ਤੁਹਾਡੇ ਮੈਂ ਕਹਿੰਦਾ ਲਾਈਵ ਲਾਈਵ ਡੈਮੋ ਹੈ, ਲਾਈਵ ਇਹ ਹਾਲ ਹੈ।
ਪਰ ਗੱਲ ਇਹੀ ਆ ਜਾਂਦੀ ਹੈ ਵੀ ਜਦੋਂ ਐਡੀਆਂ ਵੱਡੀਆਂ ਸੜਕਾਂ ਦੇ ਉੱਤੇ,
ਉਹ ਸਾਹਮਣੇ ਉਹ ਦੇਖੋ, ਉਹ ਬੱਸ ਸਟਾਪੇਜ ਹੈ, ਬੱਸ ਸਟਾਪੇਜ ਦੇ ਉੱਥੇ ਈ ਰਿਕਸ਼ਾ ਦਾ ਇੱਥੇ ਸ਼ਾਮ ਨੂੰ ਇੱਥੇ ਜਗ੍ਹਾ ਨਹੀਂ ਮਿਲਣੀ। ਤੜਕੇ ਸਵੇਰੇ ਇੱਥੇ ਇੰਨਾ ਈ ਰਿਕਸ਼ਾ ਹੈ ਬਿਨਾਂ ਨੰਬਰ ਤੋਂ, ਬਿਨਾਂ ਕਾਗਜ਼ਾਂ ਤੋਂ, ਇਹ ਹਾਲ ਹੁੰਦਾ ਪਿਆ।
ਬਿਲਕੁਲ ਗੱਲ ਖਤਰਾ ਉਦੋਂ ਖੜਾ ਹੋ ਜਾਂਦਾ ਵੀ ਜਦੋਂ ਅਜਿਹੇ ਹਾਲਾਤ ਦੇਖਦੇ ਹਾਂ ਅਸੀਂ। ਤੇ ਇਹ ਜਿਹੜੀ ਤਸਵੀਰ ਆਈ ਤੇ ਉਦੋਂ ਬਾਅਦ ਦੇ ਵਿੱਚ ਕੱਲ ਬੜੀ ਦੁਖਦਾਈ ਹੈ ਕਿ ਆਖਰ ਇੱਕ ਮੋਟਰ ਵਹੀਕਲ ਇੰਸਪੈਕਟਰ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਇਹ ਤਾਂ ਅਸੀਂ ਦੇਖ ਲਿਆ ਰੋਕਦੇ ਹੈ ਨਹੀਂ, ਇੱਕੋ ਲਖਤ ਝੂਟਾ ਹੁਣ ਵੀ ਮਾਰ ਕੇ ਲੈ ਚੱਲਿਆ ਸੀਗਾ। ਪਰ ਗੱਲ ਇਹ ਹੈ ਵੀ ਇਹਨਾਂ ਤੇ ਫਿਰ ਲਗਾਮ ਤਾਂ ਆਖਰਕਾਰ ਜੇ ਨਾ ਕਸੀ ਤਾਂ ਇਹ ਠੀਕ ਹੈ ਵੀ ਗਰੀਬ ਬੰਦੇ ਨੂੰ ਕੰਮ ਕਰਨਾ ਚਾਹੀਦਾ, ਪਰ ਰੂਲ ਰੈਗੂਲੇਸ਼ਨ ਤਾਂ ਸਭ ਵਾਸਤੇ ਬਣੀ ਆ, ਉਹ ਤਾਂ ਫਿਰ ਗਰੀਬ ਅਮੀਰ ਨਹੀਂ ਦੇਖਿਆ ਜਾਂਦਾ। ਤੇ ਪਲੱਸ ਇਹ ਹੈ ਸੇਫਟੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਜਿਹਦੇ ਚ ਲੋਕਾਂ ਦੀ ਜਾਨ ਵੀ ਕਿਤੇ ਨਾ ਕਿਤੇ ਖਤਰੇ 'ਚ ਪੈਂਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।